ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸਿੱਖ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਕਹਿ ਲਓ ਇੱਕ ਅਹਿਮ ਦਿਨ ਹੈ। ਦੋ ਕਾਰਨ, ਇੱਕ ਤਾਂ ਇਹ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ ਤੇ ਦੂਜਾ ਇਹ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਭਰਤੀ ਲਈ ਬਣਾਈ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹਨਾਂ ਦੀ ਪਰਵਾਹ ਨਹੀਂ ਕੀਤੀ ਗਈ ਤੇ ਉਹਦੇ ਲਈ ਵਡਾਲਾ ਸਾਹਿਬ, ਗੁਰਪ੍ਰਤਾਪ ਸਿੰਘ ਵਡਾਲਾ ਤੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਨੇ। ਤੇ ਹੁਣ ਕੀ ਹੋਏਗਾ ਜਾਂ ਕੀ ਹੋ ਰਿਹਾ ਹੈ, ਇਹ ਤੇ ਆਪਾਂ ਗੱਲ ਕਰਦੇ ਹਾਂ। ਕੀ ਹੋ ਰਿਹਾ ਤਾਂ ਪਹਿਲੀ ਇਹੀ ਗੱਲ ਹੈ ਕਿ ਦੇਖੋ, ਜਿਹੜੀ ਅਕਾਲੀ ਸਿਆਸਤ ਹੈ ਉਹਦੇ ਵਿੱਚ ਅੱਜ ਇਹ ਇੱਕ ਨਵਾਂ ਮੋੜ ਹੈ। ਵੈਸੇ ਤਾਂ ਕਮਾਲ ਇਹ ਹੈ, ਸੁਖਬੀਰ ਸਿੰਘ ਬਾਦਲ ਨੇ ਲੰਬੀ ਆਪਣੇ ਬਾਦਲ ਵਾਲੇ ਜਿਹੜੇ ਪਿੰਡ ਤੋਂ ਜਦੋਂ ਮੁਹਿੰਮ ਸ਼ੁਰੂ ਕੀਤੀ, ਕਹਿੰਦੇ ਇਹਦੇ ਚਾਲੀ ਹਜ਼ਾਰ ਮੈਂਬਰ ਬਣਾਉਣੇ ਨੇ, ਕੁੱਲ ਅਸੀਂ ਪੰਜਾਹ ਲੱਖ ਮੈਂਬਰ ਜਿਹੜੇ ਭਰਤੀ ਕਰਨੇ ਨੇ, ਸੁਖਬੀਰ ਸਿੰਘ ਬਾਦਲ ਦਾ ਕਹਿਣਾ ਸੀ। ਲੇਕਿਨ ਵੱਡਾ ਡਰਾਮਾ ਕੀਤਾ ਦਲਜੀਤ ਸਿੰਘ ਚੀਮਾ ਨੇ, ਜਿਹੜੇ ਜਨਰਲ ਸਕੱਤਰ ਨੇ, ਦਫ਼ਤਰ ਦੇ ਵਿੱਚ, ਅਕਾਲੀ ਦਲ ਦੇ ਦਫ਼ਤਰ ਦੇ ਵਿੱਚ, ਹੈੱਡਕੁਆਟਰ ਦੇ ਵਿੱਚ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਬੁਲਾਇਆ। ਆਓ ਜੀ ਜਨਮੇਜਾ ਸਿੰਘ ਸੇਖੋਂ ਸਾਹਿਬ, ਆਹ ਤੁਹਾਡੀ ਪਰਚੀ, ਆਹ ਤੁਹਾਡੀ ਕਾਪੀ। ਸ਼ੁਰੂ ਕੀਤੀ ਭੂੰਦੜ ਸਾਹਿਬ ਤੋਂ, ਕਾਰਜਕਾਰੀ ਪ੍ਰਧਾਨ ਤੋਂ, ਆਹ ਤੁਹਾਡੀ ਪਰਚੀ ਜੀ ਕੱਟਤੀ ਤੇ ਆਹ ਤੁਹਾਡੀ ਜਿਹੜੀ ਹੈ ਕਾਪੀ ਹੈ, ਤੁਸੀਂ ਜਾ ਕੇ ਮੈਂਬਰ ਬਣਾਓ। ਗਾਬੜੀਆ ਸਾਹਿਬ, ਹੀਰਾ ਸਿੰਘ ਗਾਬੜੀਆ ਜੀ, ਤੁਸੀਂ ਵੀ ਆਓ, ਆਹ ਤੁਹਾਡੀ ਪਰਚੀ ਹੈ ਤੇ ਆਹ ਤੁਸੀਂ ਕਰੋ। ਸੁੱਚਾ ਸਿੰਘ ਲੰਗਾਹ, ਜਾਣੀ ਪੰਜ ਸੱਤ ਬੰਦੇ ਜਿਹੜੇ ਉਹਨਾਂ ਨੇ ਬੁਲਾਏ ਸੀ, ਅਰਸ਼ਦੀਪ ਕਲੇਰ, ਇਹ ਸਾਰਿਆਂ ਨੂੰ ਉਹਨਾਂ ਨੇ ਪਰਚੀਆਂ ਫੜਾਈਆਂ ਤੇ ਨਾਲ ਕਿਹਾ ਕਿ ਅਸੀਂ ਭਰਤੀ ਜਿਹੜੀ ਹੈ ਉਹ ਮੁਹਿੰਮ ਸ਼ੁਰੂ ਕਰਤੀ, ਬਾ ਇੱਕ ਮਹੀਨੇ 'ਚ ਅਸੀਂ ਪੱਚੀ ਲੱਖ ਬਣਾ ਦੇਣੇ ਨੇ। ਦੂਜੇ ਪਾਸੇ ਉੱਥੇ ਸੁਖਬੀਰ ਸਿੰਘ ਬਾਦਲ ਕਹਿੰਦੇ ਪੰਜਾਹ ਲੱਖ ਬਣਾਉਣੇ ਨੇ ਤੇ ਭਰਤੀ ਕਿੱਥੋਂ ਹੋਣੀ ਹੈ, ਕਿਵੇਂ ਹੋਣੀ ਹੈ, ਕੀ ਹੋ ਰਿਹਾ ਹੈ, ਕੀ ਇਹ ਜਿਹੜੀਆਂ ਜਿਹੜੇ ਕਾਪੀਆਂ ਦਿੱਤੀਆਂ ਨੇ ਸਲਿੱਪਾਂ ਲਈਆਂ, ਬਸ ਇਹਦੇ ਨਾਲ ਹੀ ਭਰਤੀ ਹੋ ਜੂ, ਕੀ ਇਕੱਲੇ ਇਕੱਲੇ ਦੇ ਨਾਲ ਜਿਵੇਂ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਉਵੇਂ ਕੋਈ ਆਧਾਰ ਕਾਰਡ ਲੱਗਣੇ ਨੇ, ਜੈਨੂਅਨ ਭਰਤੀ ਹੋਣੀ ਹੈ, ਬੋਗਸ ਭਰਤੀ ਹੋਣੀ ਹੈ। ਬਹੁਤ ਕੁਝ ਸਵਾਲ ਤਾਂ ਜਿਹੜੇ ਉਵੇਂ ਪਏ ਨੇ ਜਿਨ੍ਹਾਂ ਬਾਰੇ ਲਗਾਤਾਰ ਚਰਚਾ ਰਹੂ। ਲੇਕਿਨ ਪਹਿਲਾ ਹਿੱਸਾ ਤਾਂ ਆਪਾਂ ਇਹੀ ਕਰ ਲਈਏ ਕਿ ਭਰਤੀ ਕਹਿੰਦੇ ਕਰਾਂਗੇ, ਇਹ ਭਰਤੀ ਕਿਉਂ ਇਸ ਤਰ੍ਹਾਂ ਹੋ ਰਹੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਕਿਉਂ ਨਹੀਂ ਹੋ ਰਹੀ? ਅਕਾਲ ਤਖਤ ਸਾਹਿਬ ਦਾ ਤਾਂ ਹੁਕਮ ਸੀ ਕਿ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ, ਹਰਜਿੰਦਰ ਸਿੰਘ ਧਾਮੀ ਉਹਦੇ ਮੁਖੀ ਨੇ, ਕਿਰਪਾਲ ਸਿੰਘ ਬਡੂੰਗਰ ਸਾਬਕਾ ਪ੍ਰਧਾਨ ਉਹਦੇ ਨਾਲ ਨੇ, ਫਿਰ ਇਕਬਾਲ ਸਿੰਘ ਝੁੰਦਾ ਨੇ, ਮਨਪ੍ਰੀਤ ਇਆਲੀ ਹੈ, ਗੁਰਪ੍ਰਤਾਪ ਸਿੰਘ ਵਡਾਲਾ ਹੈ ਤੇ ਨਾਲ ਸੰਤਾ ਸਿੰਘ ਮਹਿਤਪੁਰੀ ਹੈ ਤੇ ਇੱਕ ਬੀਬੀ ਸਤਵੰਤ ਕੌਰ ਹੈ। ਇਹ ਇਹਨਾਂ ਦੀ ਦੇਖ ਰੇਖ ਦੇ ਵਿੱਚ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਭਰਤੀ ਹੋਣੀ ਹੈ। ਹੁਣ ਜੇ ਇਸ ਦੀ ਦੇਖ ਰੇਖ 'ਚ ਭਰਤੀ ਹੁੰਦੀ ਤੇ ਫਿਰ ਤਾਂ ਮੇਰਾ ਖਿਆਲ ਕੋਈ ਵੀ ਬੰਦਾ ਭਰਤੀ ਹੋ ਜਾਂਦਾ। ਫਿਰ ਤਾਂ ਹਰਵਿੰਦਰ ਸਿੰਘ ਫੂਲਕਾ ਨੇ ਵੀ ਕਿਹਾ ਸੀ, ਐਡਵੋਕੇਟ ਐਚ ਐਸ ਫੂਲਕਾ ਨੇ ਕਿਹਾ ਸੀ, ਜਿੱਦੇ ਭਰਤੀ ਖੁੱਲ੍ਹੀ ਮੈਂ ਵੀ ਮੈਂਬਰ ਬਣੂੰਗਾ। ਫਿਰ ਤਾਂ ਮੈਂਬਰ ਖੁੱਲ੍ਹੇ ਸੀ ਫਿਰ, ਕਿਉਂਕਿ ਬੋਗਸ ਮੈਂਬਰਸ਼ਿਪ ਨਹੀਂ ਜਿਹੜੀ ਹੈ ਹੋਣੀ ਸੀ। ਇਹ ਕਮੇਟੀ ਦੀ ਅਗਵਾਈ ਦੇ ਵਿੱਚ, ਇਹਦੀ ਦੇਖ ਰੇਖ ਦੇ ਵਿੱਚ ਸਹੀ ਭਰਤੀ ਹੋਣ ਦਾ ਅਸਲ ਹੁਕਮ ਅਕਾਲ ਤਖਤ ਸਾਹਿਬ ਨੇ ਦਿੱਤਾ ਸੀ ਕਿ ਤੁਸੀਂ ਸਹੀ ਤਰੀਕੇ ਨਾਲ ਭਰਤੀ ਇਹ ਸਾਰੀ ਕਰੋ ਤਾਂ ਕਿ ਕੋਈ ਕਿਸੇ ਕਿਸਮ ਦਾ ਕਿਸੇ ਨੂੰ ਕਿੰਤੂ ਪਰੰਤੂ ਨਾ ਰਹੇ। ਪਰ ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਰਵਾਹ ਨਹੀਂ ਕੀਤੀ ਤੇ ਕਿਹਾ ਇਹ ਗਿਆ ਕਿ ਸੰਵਿਧਾਨ, ਕਿਹਾ ਇਹ ਗਿਆ ਕਿ ਕਾਨੂੰਨੀ ਅੜਚਨਾਂ ਨੇ, ਜੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਅਸੀਂ ਇਹ ਕਰਦੇ ਹਾਂ ਤਾਂ ਫਿਰ ਸਾਡੀ ਜਿਹੜੀ ਪਾਰਟੀ ਦੀ ਰਜਿਸਟ੍ਰੇਸ਼ਨ ਹੈ ਉਹਨੂੰ ਖਤਰਾ ਪੈਦਾ ਹੋ ਜਾਊਗਾ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਸਮਝਾਇਆ ਏ, ਇਹ ਗੱਲ ਕਹੀ ਦਲਜੀਤ ਸਿੰਘ ਚੀਮਾ ਨੇ ਜਦੋਂ ਵਫਦ ਲੈ ਕੇ ਮਿਲੇ ਸੀ। ਹਾਲਾਂਕਿ ਉਹ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤਾਂ ਇਹ ਕਿਹਾ ਸੀ ਕਿ ਨਹੀਂ, ਕਮੇਟੀ ਸਟੈਂਡ ਕਰਦੀ ਉਹ ਆਪਦਾ ਕੰਮ ਕਰੇ, ਲੇਕਿਨ ਅੱਜ ਜਿਸ ਤਰੀਕੇ ਨਾਲ ਇਹ ਭਰਤੀ ਮੁਹਿੰਮ ਸ਼ੁਰੂ ਹੋਈ ਹੈ ਉਹ ਤੋਂ ਸਪਸ਼ਟ ਸੰਕੇਤ ਨੇ ਕਿ ਭਰਤੀ ਉਵੇਂ ਹੋਏਗੀ। ਜਿਹੜੇ ਮੈਂਬਰਾਂ ਨੂੰ ਕਾਪੀਆਂ ਦੇ ਦਿੱਤੀਆਂ ਗਈਆਂ, ਆਪਦੇ ਆਪਦੇ ਜਿਹੜੇ ਭਰਤੀ ਕਰਨਗੇ, ਸਲਿੱਪਾਂ ਕੱਟ ਦੇਣਗੇ, ਪੈਸੇ ਜਮ੍ਹਾਂ ਕਰਾਉਣਗੇ ਤੇ ਉਦੋਂ ਬਾਅਦ ਆਪ ਹੀ ਫਿਰ ਉਹਨਾਂ ਦੇ ਜਿਹੜੇ ਜਥੇਦਾਰ ਡੈ- ਬਣਨਗੇ ਜਾਂ ਡੈਲੀਗੇਟਸ ਬਣਨਗੇ, ਉਹਨਾਂ ਨਾਲ ਫਿਰ ਚੋਣ ਹੋ ਜਾਣੀ ਹੈ ਤੇ ਲੋਕ ਇਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਦੁਬਾਰਾ ਪ੍ਰਧਾਨ ਬਣ ਜਾਣਾ ਹੈ, ਜਿਸ ਤਰੀਕੇ ਨਾਲ ਇਹ ਭਰਤੀ ਕੀਤੀ ਤਾਂ ਗਈ ਹੈ। ਅਕਾਲ ਤਖਤ ਸਾਹਿਬ ਦੇ ਹੁਕਮ ਤਾਂ ਹੀ ਨਹੀਂ ਮੰਨੇ ਗਏ ਕਿ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਚ ਦੇ ਵਿੱਚ ਦੁਬਾਰਾ ਪ੍ਰਧਾਨ ਬਣਾਉਣਾ ਚਾਹੁੰਦੇ ਨੇ। ਜੇ ਅਕਾਲ ਤਖਤ ਸਾਹਿਬ ਦੇ ਹੁਕਮ ਮੰਨੇ ਜਾਂਦੇ, ਜੇ ਜਿਹੜੀ ਭਰਤੀ ਉਸ ਤਰ੍ਹਾਂ ਹੁੰਦੀ ਜਿਵੇਂ ਸੱਤ ਮੈਂਬਰੀ ਕਮੇਟੀ ਨੂੰ ਕਿਹਾ ਗਿਆ ਸੀ, ਉਹਦੀ ਦੇਖ ਰੇਖ 'ਚ ਹੁੰਦੀ, ਤਾਂ ਫਿਰ ਇਹ ਹੋਣਾ ਸੀ ਕਿ ਬੋਗਸ ਭਰਤੀ ਨਹੀਂ ਹੋਣੀ ਸੀ। ਫਿਰ ਇਕੱਲੇ ਇਕੱਲੇ ਦੀ ਜਿਹੜੇ ਹੈ ਨਾਲ ਪਛਾਣ ਪੱਤਰ ਲੱਗਣਾ ਸੀ, ਆਧਾਰ ਕਾਰਡ ਲੱਗਣਾ ਸੀ, ਫਿਰ ਸਹੀ ਭਰਤੀ ਹੋਣੀ ਸੀ। ਜੇ ਸਹੀ ਭਰਤੀ ਹੁੰਦੀ ਤਾਂ ਡੈਲੀਗੇਟ ਸਹੀ ਬਣਨੇ ਸੀ। ਜੇ ਡੈਲੀਗੇਟ ਸਹੀ ਬਣਦੇ, ਉਹਨਾਂ ਨੇ ਪ੍ਰਧਾਨ ਵੀ ਆਪਣੀ ਮਰਜ਼ੀ ਦਾ ਚੁ- ਚੁਣਨਾ ਸੀ। ਜ਼ਰੂਰੀ ਨਹੀਂ ਫਿਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ, ਇਹ ਵੀ ਤਾਂ ਗੱਲ ਸੀ। ਤਾਂ ਹੁਣ ਇਹ ਸਾਰਾ ਕੁਛ ਜਿਹੜਾ ਤਰੱਦਦ ਕੀਤਾ ਜਾ ਰਿਹਾ ਹੈ, ਇਹ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਲਈ ਕੀਤਾ ਜਾ ਰਿਹਾ ਹੈ। ਸੁਧਾਰ ਲਹਿਰ ਬਾਰੇ ਇਹ ਕਹਿ ਰਹੇ ਨੇ ਲਗਾਤਾਰ ਗੁਰਪ੍ਰਤਾਪ ਸਿੰਘ ਵਡਾਲਾ। ਪਿਛਲੇ ਦਿਨੀਂ ਵਡਾਲਾ ਸਾਹਿਬ ਔਰ ਸੰਤਾ ਸਿੰਘ ਮਹਿਤਪੁਰੀ ਤੇ ਭਾਈ ਮਨਜੀਤ ਸਿੰਘ ਮਿਲੇ ਸੀ, ਤੇ ਉਹਨਾਂ ਨੇ ਕਿਹਾ ਸੀ ਜਾ ਕੇ ਵੀ ਇਹ ਕੀ ਚੱਲ ਰਿਹਾ ਜੀ, ਤੁਸੀਂ ਦੱਸੋ ਸਾਨੂੰ, ਹੁਕਮ ਕਰੋ। ਗਿਆਨੀ ਰਘਬੀਰ ਸਿੰਘ ਨੂੰ ਪੁੱਛਿਆ ਸੀ ਤੇ ਉਹਨਾਂ ਨੇ ਕਿਹਾ ਸੀ ਜਾ ਕੇ ਤੁਸੀਂ ਧਾਮੀ ਸਾਹਿਬ ਨਾਲ ਗੱਲ ਕਰੋ ਤੇ ਸਟੈਂਡ ਕਰਦੀ ਹੈ ਭਰਤੀ ਕਮੇਟੀ। ਤੇ ਫਿਰ ਉਹ ਧਾਮੀ ਸਾਹਿਬ ਨੂੰ ਕਹਿੰਦੇ ਵੀ ਚਲੋ ਜੀ, ਪਹਿਲਾਂ ਤਾਂ ਚਿੱਠੀ ਲਿਖੀ, ਫਿਰ ਅੱਜ ਕਿਹਾ ਗੱਲ ਕਰੋ। ਹੁਣ ਪਤਾ ਨਹੀਂ ਚੱਲ ਰਿਹਾ, ਧਾਮੀ ਸਾਹਿਬ ਵੀ ਮਿਲੇ, ਵਡਾਲਾ ਸਾਹਿਬ ਵੀ ਮਿਲੇ, ਗਿਆਨੀ ਰਘਬੀਰ ਸਿੰਘ ਕਹਿ ਕੀ ਰਹੇ ਨੇ। ਇੱਥੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਸਪਸ਼ਟ ਜਿਹੜਾ ਸੰਦੇਸ਼ ਹੋਣਾ ਚਾਹੀਦਾ ਕੌਮ ਨੂੰ, ਸੱਚਮੁੱਚ ਹੀ ਇਹ ਹੁਣ ਦੁਬਿਧਾ ਜਿਹੜੀ ਹੈ ਉਹ ਕੌਮ ਦੇ ਵਿੱਚ ਪਈ ਹੈ। ਤੇ ਜੇ ਸੱਚ ਜੇ ਨਹੀਂ ਹੁੰਦਾ, ਸਵਾਲ ਇਹ ਵੀ ਉੱਠਿਆ ਕਿ ਜੇ ਮੰਨ ਲਓ ਜਿਸ ਤਰ੍ਹਾਂ ਭਰਤੀ ਸ਼ੁਰੂ ਕਰਤੀ ਤੇ ਅਕਾਲੀ ਦਲ ਦੀ ਇਸ ਤਰ੍ਹਾਂ ਭਰਤੀ ਹੋ ਜਾਣੀ ਹੈ, ਅਕਾਲੀ ਦਲ ਨੇ ਆਪਦਾ ਪ੍ਰਧਾਨ ਚੁਣ ਲੈਣਾ, ਤਾਂ ਫਿਰ ਕੀ ਹੋਊਗਾ? ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਕੀ ਹੋਊ? ਦੇਖੋ, ਅਕਾਲ ਤਖਤ ਸਾਹਿਬ ਦੇ ਕੋਲ ਕੋਈ ਆਪਦੀ ਫੌਜ ਤਾਂ ਹੈ ਨਹੀਂ ਕਿ ਜੀ ਉਹ ਹੁਕਮ ਮਨਾ ਲੈਣਗੇ। ਦੋ ਹੀ ਗੱਲਾਂ ਹੁੰਦੀਆਂ ਨੇ, ਜਾਂ ਤਾਂ ਦੁਬਾਰਾ ਜਿਵੇਂ ਹੁਣ ਵਡਾਲਾ ਸਾਹਿਬ ਜਾਂ ਬਾਰ-ਬਾਰ ਸੁਧਾਰ ਲਹਿਰ ਵਾਲੇ ਸਾਹਿਬ, ਸਾਬਕਾ ਸੁਧਾਰ ਲਹਿਰ ਵਾਲੇ ਜਾ ਕੇ ਗੱਲ ਕਰਦੇ ਨੇ, ਤੇ ਫਿਰ ਤਾਂ ਇਹੀ ਹੈ ਕਿ ਦੁਬਾਰਾ ਕਹਿਣ ਕੋਈ ਜਥੇਦਾਰ ਸਾਹਿਬ ਨੂੰ ਤੁਹਾਡਾ ਹੁਕਮ ਨਹੀਂ ਮੰਨਿਆ, ਇਹਨਾਂ ਨੂੰ ਦੁਬਾਰਾ ਬੁਲਾਓ ਤੇ ਤਾਂ ਕਿ ਆਪਾਂ ਗੱਲਬਾਤ ਜਿਹੜੀ ਹੈ ਤੁਸੀਂ ਸਾਨੂੰ ਹੁਕਮ ਦਿਓ ਕਿ ਉਹਦੇ ਮੁਤਾਬਕ ਦੁਬਾਰਾ ਭਰਤੀ ਹੋਵੇ। ਇੱਕ ਤਾਂ ਤਰੀਕਾ ਇਹ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਖੁੱਲ੍ਹ ਕੇ ਗੱਲ ਕਰਨ, ਜਿਹੜੇ ਕਿ ਹਾਲੇ ਤੱਕ ਉਸ ਤਰ੍ਹਾਂ ਖੁੱਲ੍ਹ ਕੇ ਨਹੀਂ। ਹਾਂ, ਜਦੋਂ ਮਿਲਣ ਜਾਂਦੇ ਨੇ ਉਹ ਆ ਕੇ ਬਿਆਨ ਦੇ ਦਿੰਦੇ ਨੇ ਜਥੇਦਾਰ ਸਾਹਿਬ ਇਹ ਕਹਿੰਦੇ ਨੇ, ਤੇ ਪਤਾ ਤਾਂ ਇਹ ਵੀ ਲੱਗਿਆ ਵੀ ਜਥੇਦਾਰ ਤਾਂ ਹੁਣ ਪਾਕਿਸਤਾਨ ਵੀ ਚੱਲੇ ਨੇ ਕੁਛ ਦਿਨ ਲਈ, ਤੇ ਉਦੋਂ ਪਹਿਲਾਂ ਇਹ ਕਰ ਲੈਣਾ ਚਾਹੀਦਾ, ਨਹੀਂ ਤਾਂ ਭਰਤੀ ਮੁਹਿੰਮ ਤਾਂ ਸ਼ੁਰੂ ਹੋ ਗਈ ਤੇ ਫਿਰ ਸੱਤ ਮੈਂਬਰੀ ਕਮੇਟੀ ਦਾ ਕੀ ਬਣੂਗਾ? ਜੇ ਸੱਤ ਮੈਂਬਰੀ ਕਮੇਟੀ ਨਹੀਂ ਹੋਂਦ 'ਚ ਆਉਂਦੀ ਫਿਰ ਦੋ ਹੀ ਗੱਲਾਂ ਹੋ ਸਕਦੀਆਂ ਨੇ। ਅਕਾਲ ਤਖਤ ਸਾਹਿਬ ਦੇ ਹੁਕਮ ਅਦੂਲੀ ਅਵਗਿਆ ਦੇ ਲਈ ਸੰਗਤ ਦੇਖੂਗੀ, ਫਿਰ ਤਾਂ ਫਿਰ ਤਾਂ ਕੌਮ ਨੇ ਦੇਖਣਾ ਨਾ, ਫਿਰ ਤਾਂ ਉਹੀ ਗੱਲ ਹੈ ਵੀ ਖਾਲਸਾ ਪੰਥ ਉਹੀ ਕਰੂਗਾ ਜੋ ਅੰਤ ਨੂੰ ਜਿਹੜਾ ਖਾਲਸਾ ਪੰਥ ਨੇ ਕਰਨਾ, ਸ਼ਾਹ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਵੀ ਹੈ। ਫਿਰ ਤਾਂ ਇਹੀ ਗੱਲ ਹੋਊਗੀ ਨਾ, ਹੋਰ ਤਾਂ ਕੋਈ ਚਾਰਾ ਨਹੀਂ ਹੈ। ਤਾਂ ਫਿਰ ਤਾਂ ਇਹੀ ਹੋਊਗਾ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ ਗਿਆ ਤੇ ਲਓ ਜੀ ਹੁਣ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ, ਹੁਣ ਤਾਂ ਤੁਸੀਂ ਦੇਖੋ ਇਹ ਕੌਮ। ਵੈਸੇ ਅਕਾਲੀਆਂ ਕੋਲ ਇੱਕ ਬਹੁਤ ਵਧੀਆ ਮੌਕਾ ਸੀ, ਪਤਾ ਨਹੀਂ ਕਿਉਂ ਇਹ ਗਵਾ ਰਹੇ ਨੇ ਮੌਕਾ। ਇਹਦੇ ਨਾਲ ਏਕਾ ਵੀ ਹੋ ਜਾਣਾ ਸੀ ਜੇ ਸੱਤ ਮੈਂਬਰੀ ਕਮੇਟੀ ਜਿਹੜੀ ਕਰਦੀ, ਉਹਦੇ ਨਾਲ ਸਹੀ ਜਿਹੜੇ ਮੈਂਬਰਸ਼ਿਪ ਆ ਜਾਂਦੀ ਤੇ ਇੱਕ ਮੌਕਾ ਮਿਲਦਾ ਇਹਨਾਂ ਨੂੰ ਏਕੇ ਦਾ, ਰਿਵਾਈਵ ਹੋਣ ਦਾ ਸ਼੍ਰੋਮਣੀ ਅਕਾਲੀ ਦਲ ਨੂੰ, ਔਰ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਸਕਦਾ ਸੀ ਜੇ ਇਹ ਗੱਲ ਹੁੰਦੀ। ਹੁਣ ਜਿਸ ਤਰੀਕੇ ਨਾਲ ਸਾਰਾ ਕੁਝ ਚੱਲ ਰਿਹਾ, ਚਾਹੇ ਬਹਾਨਾ ਕੋਈ ਵੀ ਲੱਗੇ ਜੀ ਇਹਦੇ ਜੀ ਕਾਨੂੰਨੀ ਅੜਚਨ ਹੈ ਫਲਾਣਾ, ਜੇ ਚਲੋ ਕਾਨੂੰਨੀ ਅੜਚਨ ਵੀ ਮੰਨ ਲਈਏ ਤਾਂ ਵੀ ਕੀ ਅਕਾਲ ਤਖਤ ਸਾਹਿਬ ਤੋਂ ਤੁਸੀਂ ਚੈਲੰਜ ਕਰੋਗੇ? ਮੀਰੀ ਪੀਰੀ ਦੇ ਸਿਧਾਂਤ ਨੂੰ ਚੈਲੰਜ ਕਰੋਗੇ? ਲੋਕ ਉਹਨੇ ਬੋਲਣਗੇ ਨਹੀਂ, ਲੋਕ ਕੌਮ ਨੂੰ ਸਮਝ ਤਾਂ ਆ ਰਹੀ ਹੈ ਨਾ ਸਾਰਾ ਕੁਝ ਵੀ ਹੋ ਕੀ ਰਿਹਾ, ਇਹ ਸਾਰਾ ਕੁਝ ਕਿਉਂ ਹੋ ਰਿਹਾ। ਜੇ ਜੈਨੂਅਨ ਭਰਤੀ ਕਰਨੀ ਸੀ, ਲੋੜ ਨਹੀਂ ਸੀ, ਚਲੋ ਵੈਸੇ ਹੀ ਬਣਾ ਦਿੰਦੇ।
ਵੈਸੇ ਕਹਿ ਦਿੰਦੇ ਵੀ ਸੱਤ ਮੈਂਬਰ, ਆਪ ਹੀ ਵਰਕਿੰਗ ਕਮੇਟੀ 'ਚ ਬਣਾ ਦਿੰਦੇ। ਜੇ ਮੈਂਬਰ ਲਏ ਨੇ ਤਾਂ ਹੀ ਤਾਂ ਹੁਣ ਅਕਾਲੀ ਦਲ ਦੇ ਵਿੱਚ ਜਿੱਥੇ ਤਾਂ ਹੋਰ ਏਕਾ ਹੋਣਾ ਸੀ, ਉੱਥੇ ਹੋਰ ਟੁੱਟ ਭੱਜ ਹੋ ਰਹੀ ਹੈ। ਇਕਬਾਲ ਸਿੰਘ ਝੁੰਦਾ ਕਹਿੰਦੇ ਜੀ ਇਨ ਬਿਨ ਲਾਗੂ ਕਰੋ, ਮਨਪ੍ਰੀਤ ਇਯਾਲੀ ਕਹਿੰਦੇ ਜੀ ਇਨ ਬਿਨ ਲਾਗੂ ਕਰੋ। ਈਵਨ ਬਹੁਤ ਗੋਬਿੰਦ ਸਿੰਘ ਲੌਂਗੋਵਾਲ ਜਿਹਨੀ ਅੰਦਰੋਂ ਵੀ ਤਾਂ ਆਵਾਜ਼ ਉੱਠੀ ਹੈ ਕਿ ਤੁਸੀਂ ਹੁਕਮ ਅਦੂਲੀ ਕਰ ਰਹੇ ਹੋ, ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਵਗਿਆ ਕਰ ਰਹੇ ਹੋ, ਇਹ ਗੱਲ ਅੰਦਰੋਂ ਵੀ ਉੱਠੀ ਹੈ। ਲੇਕਿਨ ਦਲਜੀਤ ਸਿੰਘ ਚੀਮਾ ਤੇ ਜਾਂ ਸਮਝੋ ਵੀ ਇਹ ਜਿਹੜੀ ਨਵੀਂ ਇਹਨਾਂ ਦੀ ਸਲਾਹਕਾਰ ਕਮੇਟੀ ਹੈ ਸੁਖਬੀਰ ਸਿੰਘ ਬਾਦਲ ਦੀ, ਜਿਹੜੇ ਪੰਜਾਹ ਲੱਖ ਮੈਂਬਰ ਬਣਾਉਣ ਦੀ ਗੱਲ ਕਰਦੇ ਨੇ, ਉਹ ਦੇਖੋ ਉਹ ਬਣਾ ਲੈਣਗੇ। ਜੇ ਮੈਂਬਰ ਹੀ ਜੇ ਬੋਗਸ ਬਣਾਉਣੇ ਜਿੰਨੇ ਮਰਜ਼ੀ ਬਣਾ ਲਓ, ਲੇਕਿਨ ਜੇ ਨਹੀਂ ਸੇ ਸਹੀ ਤਰੀਕੇ ਨਾਲ ਬਣਾਉਣੇ ਤਾਂ ਕੀ ਫਰਕ ਪੈਣਾ ਸੀ? ਬਹੁਤ ਫਰਕ ਪੈਣਾ ਸੀ। ਫਿਰ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣਨਾ ਮੁਸ਼ਕਲ ਹੋ ਜਾਣਾ ਸੀ, ਹੋਰ ਜੇ ਫਰਕ ਪੈਂਦਾ ਨਾ ਪੈਂਦਾ। ਹੁਣ ਅਕਾਲ ਤਖਤ ਸਾਹਿਬ ਤੇ ਹੁਕਮਾਂ ਦੀ ਉਲੰਘਣਾ ਦਾ ਇੱਕ ਵਾਰ ਫੇਰ ਦੋਸ਼ ਲੱਗੂਗਾ ਕਿ ਇਹ ਅਕਾਲ ਤਖਤ ਦੀ ਪਰਵਾਹ ਨਹੀਂ ਕਰਦੇ। ਤੇ ਜੇ ਅਕਾਲ ਤਖਤ ਦੀ ਪਰਵਾਹ ਨਹੀਂ ਕਰਦੇ, ਅਕਾਲ ਤਖਤ ਸਾਹਿਬ ਕੀ ਕਰ ਸਕਦਾ? ਅਕਾਲ ਤਖਤ ਸਾਹਿਬ ਤਾਂ ਇੱਕ ਵਾਰੀ ਫੇਰ ਕਹਿ ਸਕਦਾ ਭਾਈ ਸੱਤ ਮੈਂਬਰੀ ਕਮੇਟੀ ਦੇ ਮੁਤਾਬਕ ਚੱਲੋ, ਜੇ ਨਹੀਂ ਚੱਲਦੇ ਫਿਰ ਤਾਂ ਲੋਕਾਂ ਨੇ ਦੇਖਣਾ, ਹੋਰ ਤਾਂ ਕੋਈ ਚਾਰਾ ਨਹੀਂ। ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨਦੇ ਤਾਂ ਅਕਾਲ ਤਖਤ ਸਾਹਿਬ ਕੀ ਕਰ ਸਕਦਾ? ਵੈਸੇ ਵੀ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਉਸ ਤਰ੍ਹਾਂ ਤਾਂ ਹੁਣ ਜਦੋਂ ਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਹੈ, ਓਨੇ ਪਾਵਰਫੁਲ ਤਾਂ ਨਹੀਂ ਰਹੇ, ਤੇ ਇਹ ਗੱਲ ਸ- ਸਿੱਖ ਸੰਗਤ ਸਮਝਦੀ ਹੈ। ਲੇਕਿਨ ਜੇ ਸੱਚਮੁੱਚ ਹੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੈ ਹੁਕਮ ਮੰਨਣਾ ਹੈ, ਉਹਦੀ ਜਿਹੜੀ ਸਰਵਉੱਚ ਸਥਾਨ ਨੂੰ ਕਾਇਮ ਰੱਖਣਾ ਹੈ, ਫਿਰ ਤਾਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ ਜੋ ਹੋਇਆ। ਤੇ ਅਸੀਂ ਤਾਂ ਇਹੀ ਸਮਝਦੇ ਹਾਂ ਕਿ ਹਾਲੇ ਵੀ ਡੁੱਲ੍ਹੇ ਬੇੜਾਂ ਦਾ ਕੁਛ ਨਹੀਂ ਵਿਗੜਿਆ। ਅਕਾਲੀ ਦਲ ਇਕੱਠਾ ਵੀ ਹੋ ਸਕਦਾ ਹੈ, ਅਕਾਲੀ ਦਲ ਸਹੀ ਤਰੀਕੇ ਨਾਲ ਅੱਗੇ ਵੀ ਜਾ ਸਕਦਾ ਹੈ, ਅਕਾਲੀ ਦਲ ਮੁੜ ਸੁਰਜੀਤ ਵੀ ਹੋ ਸਕਦਾ ਹੈ। ਜੇ ਇਹ ਨਹੀਂ ਜਿਸ ਤਰੀਕੇ ਨਾਲ ਹੁਣ ਚੱਲ ਰਿਹਾ ਹੈ, ਫਿਰ ਸੁਖਬੀਰ ਸਿੰਘ ਬਾਦਲ ਤਾਂ ਮੁੜ ਪ੍ਰਧਾਨ ਬਣ ਜਾਊਗਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਸੁਖਬੀਰ ਸਿੰਘ ਬਾਦਲ ਤਾਂ ਸਰਵਾਈਵ ਕਰ ਜਾਊਗਾ, ਅਕਾਲੀ ਦਲ ਜਿਹੜਾ ਰਿਵਾਈਵ ਹੋਊਗਾ ਇਹ ਤੇ ਇੱਕ ਵੱਡਾ ਸ਼ੱਕ ਰਹੂਗਾ। ਸੋ ਪਿਆਰੇ ਦਰਸ਼ਕੋ, ਅਖੀਰ ਦੇ ਵਿੱਚ ਤੁਹਾਨੂੰ ਇੱਕ ਬੇਨਤੀ, ਜੇ ਤੁਹਾਨੂੰ ਠੀਕ ਲੱਗਦੀ ਹੈ ਇਹ ਵੀਡੀਓ ਤਾਂ ਜਿੱਥੇ ਤੁਸੀਂ ਇਹਨੂੰ ਲਾਈਕ ਕਰਦੇ ਹੋ, ਜਿੱਥੇ ਤੁਸੀਂ ਪੂਰਾ ਹੁੰਗਾਰਾ ਦਿੰਦੇ ਹੋ, ਉੱਥੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਵੀ ਜਿਹੜੀ ਤੁਹਾਨੂੰ ਅਪੀਲ ਕੀਤੀ ਜਾਂਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।